ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ 'ਚ ਇੱਕ Car Jacking ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਦੀਪ ਨਾਮ ਦਾ ਇੱਕ ਸ਼ਖਸ ਹੈ ਜਿਹੜਾ ਕਿ ਰਿਵਾੜੀ ਤੋਂ ਜਿਮਨੀ ਕਾਰ ਲੈ ਕੇ ਜਾ ਰਿਹਾ ਸੀ। ਇੱਕ ਕੰਪਨੀ ਹੈ, ਇੱਕ ਏਜੰਸੀ ਹੈ, ਜਿਸ ਤੋਂ ਜਿਮਨੀ ਕਾਰ ਡਿਲੀਵਰ ਕਰਨ ਵਾਸਤੇ ਉਹ ਮਨਾਲੀ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਚੰਡੀਗੜ੍ਹ ਦੇ ਸੈਕਟਰ ਪੰਦਰਾਂ ਸੋਲਾਂ ਦੀ ਲਾਈਟਾਂ ਪਾਰ ਕਰਕੇ ਅੱਗੇ ਟ੍ਰੈਫਿਕ ਸਿਗਨਲ ਦੀਆਂ ਜਿਹੜੀਆਂ ਅ, ਹਰੀ ਬੱਤੀਆਂ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ ਤੇ ਉਸ ਦੌਰਾਨ X U V ਸੱਤ ਸੌ ਗੱਡੀ 'ਚ ਤਿੰਨ ਨੌਜਵਾਨ ਆਉਂਦੇ ਆ, ਜਿਹੜੇ ਕਿ ਪਹਿਲਾਂ ਉਸ ਨੂੰ, ਕੁਲਦੀਪ ਨੂੰ ਸ਼ੀਸ਼ਾ ਥੱਲੇ ਕਰਨ ਵਾਸਤੇ ਕਹਿੰਦੇ ਆ ਤੇ ਜਦੋਂ ਕੁਲਦੀਪ ਵੱਲੋਂ ਸ਼ੀਸ਼ਾ ਥੱਲੇ ਕੀਤਾ ਜਾਂਦਾ ਹੈ ਤੇ ਉਸ ਦੌਰਾਨ ਇਹਨਾਂ ਤਿੰਨਾਂ ਨੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਜਿਮਨੀ ਕਾਰ ਜਿਹੜੀ ਕੀ ਹੈ ਖੋਹ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਆ। ਹਾਲਾਂਕਿ ਇਸ ਮਾਮਲੇ 'ਚ ਸੈਕਟਰ ਗਿਆਰਾਂ ਥਾਣਾ ਪੁਲਿਸ ਨੇ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਸੂਤਰਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਪੁਲਿਸ ਨੇ ਯਮੁਨਾ ਨਗਰ, ਅ, ਜਿਹੜਾ ਹਰਿਆਣਾ ਦਾ ਜ਼ਿਲ੍ਹਾ ਯਮੁਨਾ ਨਗਰ ਹੈ, ਅ, ਯ- ਯਮੁਨਾ ਨਗਰ ਦੇ ਜਗਾਦਰੀ ਦੇ ਪ- ਪੈਟਰੋਲ ਪੰਪ ਦੇ ਨੇੜੇ ਜਿਮਨੀ ਕਾਰ ਜਿਹੜੀ ਕੀ ਹੈ ਬਰਾਮਦ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਵੀ ਚੰਡੀਗੜ੍ਹ ਦੇ ਐਸਡੀ ਕਾਲਜ ਤੇ ਡੀਏਵੀ ਕਾਲਜ ਦੇ ਇਹ ਤਿੰਨੋਂ ਨੌਜਵਾਨ ਸੀ, ਤਿੰਨੋਂ ਸਟੂਡੈਂਟ ਸੀ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, Car Jacking ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਸਟੂਡੈਂਟਸ ਨੇ ਇਹ ਕਾਰ ਖੋਹ ਲਈ ਗਈ ਹੈ। ਜਿਮਨੀ ਕਾਰ ਸੀ। ਮੂਲ ਰੂਪ ਤੋਂ ਮਾਨਸਾ ਦਾ ਰਹਿਣ ਵਾਲਾ ਤੇ ਜਿਹੜਾ ਚੰਡੀ ਇੱਥੇ ਅ, ਟਰਾਈ ਸਿਟੀ ਦੇ ਖਰੜ ਦਾ ਰਹਿਣ ਵਾਲਾ ਅ, ਕੁਲਦੀਪ ਸਿੰਘ ਹੈ, ਜਿਹੜਾ ਕਿ ਰਿਵਾੜੀ ਤੋਂ ਜਿਹੜੀ ਗੱਡੀ ਹੈ ਏਜੰਸੀ ਤੋਂ ਲੈ ਕੇ ਜਾ ਰਿਹਾ ਸੀ ਜਿਮਨੀ ਕਾਰ, ਉਸਨੇ ਮਨਾਲੀ ਵੱਲ ਡਿਲੀਵਰ ਕਰਨੀ ਸੀ, ਲੇਕਿਨ ਜਿਵੇਂ ਹੀ ਉਹ ਚੰਡੀਗੜ੍ਹ ਪਹੁੰਚਦਾ ਹੈ ਤੇ ਉਹਦੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ ਤੇ ਤਿੰਨੋਂ ਸਟੂਡੈਂਟਸ ਉਹਦੀ ਕੁੱਟਮਾਰ ਕਰਕੇ ਉਹਨੂੰ ਜ਼ਮੀਨ ਤੇ ਗਿਰਾ ਕੇ ਗੱਡੀ ਖੋਹ ਕੇ ਉੱਥੋਂ ਦੀ ਸੈਕਟਰ ਸੋਲਾਂ ਵੱਲ ਫਰਾਰ ਹੋ ਜਾਂਦੇ ਹੈ। ਸੂਤਰਾਂ ਦੇ ਹਵਾਲੇ ਤੋਂ ਕਹਿਣਾ ਹੈ ਕਿ ਚੰਡੀਗੜ੍ਹ ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਹੋਇਆਂ ਜਿਹੜੇ ਕੀ ਹੈ ਜਿਮਨੀ ਗੱਡੀ ਬਰਾਮਦ ਕਰ ਲਈ ਹੈ ਤੇ ਇੱਕ ਜਾਂ ਦੋ ਨੂੰ ਰਾਉਂਡ ਅਪ ਵੀ ਕਰ ਲਿਆ ਗਿਆ ਹੈ। ਤੁਸੀਂ ਦੇਖਦੇ ਰਹੋ DainikSavera ਟੀਵੀ, ਤੁਹਾਨੂੰ ਕ੍ਰਾਈਮ ਦੇ ਸੰਬੰਧੀ ਪਲ ਪਲ ਦੀ ਅਪਡੇਟ ਕਰਦੇ ਰਹਾਂਗੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ 'ਚ ਇੱਕ Car Jacking ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਦੀਪ ਨਾਮ ਦਾ ਇੱਕ ਸ਼ਖਸ ਹੈ ਜਿਹੜਾ ਕਿ ਰਿਵਾੜੀ ਤੋਂ ਜਿਮਨੀ ਕਾਰ ਲੈ ਕੇ ਜਾ ਰਿਹਾ ਸੀ। ਇੱਕ ਕੰਪਨੀ ਹੈ, ਇੱਕ ਏਜੰਸੀ ਹੈ, ਜਿਸ ਤੋਂ ਜਿਮਨੀ ਕਾਰ ਡਿਲੀਵਰ ਕਰਨ ਵਾਸਤੇ ਉਹ ਮਨਾਲੀ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਚੰਡੀਗੜ੍ਹ ਦੇ ਸੈਕਟਰ ਪੰਦਰਾਂ ਸੋਲਾਂ ਦੀ ਲਾਈਟਾਂ ਪਾਰ ਕਰਕੇ ਅੱਗੇ ਟ੍ਰੈਫਿਕ ਸਿਗਨਲ ਦੀਆਂ ਜਿਹੜੀਆਂ ਅ, ਹਰੀ ਬੱਤੀਆਂ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ ਤੇ ਉਸ ਦੌਰਾਨ X U V ਸੱਤ ਸੌ ਗੱਡੀ 'ਚ ਤਿੰਨ ਨੌਜਵਾਨ ਆਉਂਦੇ ਆ, ਜਿਹੜੇ ਕਿ ਪਹਿਲਾਂ ਉਸ ਨੂੰ, ਕੁਲਦੀਪ ਨੂੰ ਸ਼ੀਸ਼ਾ ਥੱਲੇ ਕਰਨ ਵਾਸਤੇ ਕਹਿੰਦੇ ਆ ਤੇ ਜਦੋਂ ਕੁਲਦੀਪ ਵੱਲੋਂ ਸ਼ੀਸ਼ਾ ਥੱਲੇ ਕੀਤਾ ਜਾਂਦਾ ਹੈ ਤੇ ਉਸ ਦੌਰਾਨ ਇਹਨਾਂ ਤਿੰਨਾਂ ਨੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਜਿਮਨੀ ਕਾਰ ਜਿਹੜੀ ਕੀ ਹੈ ਖੋਹ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਆ। ਹਾਲਾਂਕਿ ਇਸ ਮਾਮਲੇ 'ਚ ਸੈਕਟਰ ਗਿਆਰਾਂ ਥਾਣਾ ਪੁਲਿਸ ਨੇ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਸੂਤਰਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਪੁਲਿਸ ਨੇ ਯਮੁਨਾ ਨਗਰ, ਅ, ਜਿਹੜਾ ਹਰਿਆਣਾ ਦਾ ਜ਼ਿਲ੍ਹਾ ਯਮੁਨਾ ਨਗਰ ਹੈ, ਅ, ਯ- ਯਮੁਨਾ ਨਗਰ ਦੇ ਜਗਾਦਰੀ ਦੇ ਪ- ਪੈਟਰੋਲ ਪੰਪ ਦੇ ਨੇੜੇ ਜਿਮਨੀ ਕਾਰ ਜਿਹੜੀ ਕੀ ਹੈ ਬਰਾਮਦ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਵੀ ਚੰਡੀਗੜ੍ਹ ਦੇ ਐਸਡੀ ਕਾਲਜ ਤੇ ਡੀਏਵੀ ਕਾਲਜ ਦੇ ਇਹ ਤਿੰਨੋਂ ਨੌਜਵਾਨ ਸੀ, ਤਿੰਨੋਂ ਸਟੂਡੈਂਟ ਸੀ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, Car Jacking ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਸਟੂਡੈਂਟਸ ਨੇ ਇਹ ਕਾਰ ਖੋਹ ਲਈ ਗਈ ਹੈ। ਜਿਮਨੀ ਕਾਰ ਸੀ।
ਮੂਲ ਰੂਪ ਤੋਂ ਮਾਨਸਾ ਦਾ ਰਹਿਣ ਵਾਲਾ ਤੇ ਜਿਹੜਾ ਚੰਡੀ ਇੱਥੇ ਅ, ਟਰਾਈ ਸਿਟੀ ਦੇ ਖਰੜ ਦਾ ਰਹਿਣ ਵਾਲਾ ਅ, ਕੁਲਦੀਪ ਸਿੰਘ ਹੈ, ਜਿਹੜਾ ਕਿ ਰਿਵਾੜੀ ਤੋਂ ਜਿਹੜੀ ਗੱਡੀ ਹੈ ਏਜੰਸੀ ਤੋਂ ਲੈ ਕੇ ਜਾ ਰਿਹਾ ਸੀ ਜਿਮਨੀ ਕਾਰ, ਉਸਨੇ ਮਨਾਲੀ ਵੱਲ ਡਿਲੀਵਰ ਕਰਨੀ ਸੀ। ਲੇਕਿਨ ਜਿਵੇਂ ਹੀ ਉਹ ਚੰਡੀਗੜ੍ਹ ਪਹੁੰਚਦਾ ਹੈ ਤੇ ਉਹਦੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ ਤੇ ਤਿੰਨੋਂ ਸਟੂਡੈਂਟਸ ਉਹਦੀ ਕੁੱਟਮਾਰ ਕਰਕੇ ਉਹਨੂੰ ਜ਼ਮੀਨ ਤੇ ਗਿਰਾ ਕੇ ਗੱਡੀ ਖੋ ਕੇ ਉੱਥੋਂ ਦੀ ਸੈਕਟਰ ਸੋਲਾਂ ਵੱਲ ਫਰਾਰ ਹੋ ਜਾਂਦੇ ਹੈ। ਸੂਤਰਾਂ ਦੇ ਹਵਾਲੇ ਤੋਂ ਕਹਿਣਾ ਹੈ ਕਿ ਚੰਡੀਗੜ੍ਹ ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਹੋਇਆਂ ਜਿਹੜੇ ਕੀ ਹੈ ਜਿਮਨੀ ਗੱਡੀ ਬਰਾਮਦ ਕਰ ਲਈ ਹੈ ਤੇ ਇੱਕ ਜਾਂ ਦੋ ਨੂੰ ਰਾਉਂਡ ਅਪ ਵੀ ਕਰ ਲਿਆ ਗਿਆ ਹੈ। ਤੁਸੀਂ ਦੇਖਦੇ ਰਹੋ DainikSavera ਟੀਵੀ, ਤੁਹਾਨੂੰ ਕ੍ਰਾਈਮ ਦੇ ਸੰਬੰਧੀ ਪਲ ਪਲ ਦੀ ਅਪਡੇਟ ਕਰਦੇ ਰਹਾਂਗੇ।